ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਦਿਖਾਉਣ ਲੱਗੇ ਹਾਂ ਤੁਹਾਨੂੰ ਸੂਟ ਕਾਟਨ ਦੇ, ਜਿਹੜੇ ਆਪਾਂ ਡਿਜ਼ਾਈਨ ਕੀਤੇ, ਲੈਸ ਲਾ ਕੇ ਗਲੇ ਵਗੈਰਾ ਬਣਾਏ ਆ, ਘੇਰਾ ਬਣਾਇਆ। ਪਹਿਲਾ ਸੂਟ ਤਾਂ ਆਪਣਾ ਆ ਜੀ ਆਪਾਂ ਰੈਡੀ ਕੀਤਾ, ਆਹ ਵਾਲਾ ਤੱਕ ਬਣਾਇਆ, ਇਹਦੇ ਤੇ ਗਲਾ, ਆਹ ਬਾਹਾਂ ਦਾ ਡਿਜ਼ਾਈਨ ਆ, ਇਸ ਤਰ੍ਹਾਂ ਦੀ ਆਪਾਂ ਬਾਂਹ ਬਣਾਈ ਹੈ ਤੇ ਇਸੇ ਤਰ੍ਹਾਂ ਦਾ ਹੀ ਆਪਾਂ ਘੇਰੇ ਤੇ ਇਸ ਤਰ੍ਹਾਂ ਦੀ ਪੱਟੀ ਲਾਈ ਹੈ, ਦੇਖ ਸਕਦੇ ਹੋ ਤੁਸੀਂ। ਆ ਦੇਖ ਲਓ ਜੀ, ਇਸ ਤਰ੍ਹਾਂ ਦਾ ਆਪਣਾ ਸੂਟ ਬਣ ਕੇ ਰੈਡੀ ਹੋਇਆ। ਦੇਖ ਕੇ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ। ਅਗਲਾ ਸੂਟ ਹੈਗਾ ਜੀ ਆਪਣਾ ਇਹ ਵਾਲਾ, ਕਾਟਨ ਦੇ ਵਿੱਚ ਸੂਟ ਆ ਪ੍ਰਿੰਟਡ। ਆਪਾਂ ਗਲਾ ਬਣਾਇਆ, ਕਲੀਆਂ ਪਾਈਆਂ ਇਹਦੇ ਤੇ, ਇਹਦੇ ਤੇ ਗਲਾ ਹੀ ਬਣਾਇਆ ਕੱਲਾ ਤੇ ਕਲੀਆਂ ਤੇ ਬਸ ਸਿੰਪਲ ਬਾਂਹ ਤੇ ਲੈਸ ਲਾਈ ਹੈ ਇਸ ਤਰ੍ਹਾਂ, ਤੇ ਇਸ ਤਰ੍ਹਾਂ ਸਿੰਪਲ ਇੱਕ ਗੇੜਾ ਘੇਰੇ ਤੇ ਲਾਇਆ ਲੈਸ ਦਾ। ਦੇਖ ਕੇ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ ਇਹ ਸੂਟ ਵੀ। ਤੁਸੀਂ ਵੀ ਇਸ ਤਰ੍ਹਾਂ ਘਰ ਦੇ ਵਿੱਚ ਸਿੰਪਲ ਜਿਹੇ ਸੂਟ ਤਿਆਰ ਕਰ ਸਕਦੇ ਹੋ। ਤੇ ਇਹਦੇ ਨਾਲ ਆਹ ਵਾਲੀ ਹੈਗੀ ਹੈ ਸਲਵਾਰ, ਸਲਵਾਰ ਤੇ ਆਪਾਂ ਕੱਲੀ ਮੂਹਰੀ ਤੇ ਲੈਸ ਦਿੱਤੀ ਹੈ, ਠੀਕ ਹੈ। ਅਗਲਾ ਸੂਟ ਹੈਗਾ ਆਪਣਾ ਬਲੈਕ ਕਲਰ ਦਾ। ਇਹਦੇ ਤੇ ਵੀ ਆਪਾਂ ਸਿੰਪਲ ਗਲਾ ਬਣਾਇਆ ਇਸ ਤਰ੍ਹਾਂ ਦਾ ਕੱਟ ਵਾਲਾ ਤੇ ਪੱਟੀਆਂ ਲਗਾ ਕੇ ਇਹਦੀ ਵੀਡੀਓ ਤੁਹਾਨੂੰ ਦਿੱਤੀ ਹੋਈ ਹੈ ਗਲੇ ਦੀ। ਤੇ ਆ ਬਾਹਾਂ ਜੀ ਤੇ ਕਲੀਆਂ ਪਾਈਆਂ ਹੋਈਆਂ, ਦੇਖ ਸਕਦੇ ਹੋ। ਇਹ ਵੀ ਤੁਹਾਨੂੰ ਕਿੱਦਾਂ ਦਾ ਲੱਗਿਆ। ਤੇ ਘੇਰੇ ਤੇ ਵੀ ਇਸ ਤਰ੍ਹਾਂ ਲੈਸ ਦਿੱਤੀ ਹੋਈ ਹੈ। ਅਗਲਾ ਸੂਟ ਹੈਗਾ ਆਹ ਵਾਲਾ ਆਪਣਾ। ਇਹ ਆਪਾਂ ਗਲੇ ਤੇ ਲਾਇਆ ਇਸ ਤਰ੍ਹਾਂ ਪੈਚ, ਕਲੀਆਂ ਪਾਈਆਂ ਹੋਈਆਂ, ਫੋਰ ਸਾਈਡ ਲੈਸ ਲਾਈ ਹੈ ਬਰੀਕ ਘੇਰੇ ਤੇ ਤੇ ਚਾਕਾਂ ਤੇ, ਦੇਖ ਸਕਦੇ ਹੋ ਤੁਸੀਂ। ਤੇ ਇਹ ਬਾਂਹ ਦੇ ਵਿੱਚ ਪੈਂਦਾ ਸੀ ਜੀ ਸੈਂਟਰ 'ਚ ਜੋੜ, ਸੈਂਟਰ 'ਚ ਆਪਾਂ ਇਸ ਤਰ੍ਹਾਂ ਲੈਸ ਦੇ ਕੇ ਤੇ ਬਾਂਹ ਬਣਾ ਦਿੱਤੀ। ਨਾਲੇ ਤਾਂ ਡਿਜ਼ਾਈਨ ਬਣ ਗਿਆ ਜੀ ਬਾਂਹ ਦਾ ਤੇ ਨਾਲੇ ਆਪਣਾ ਜੋੜ ਦਾ ਨਹੀਂ ਪਤਾ ਲੱਗਦਾ। ਤੇ ਇਹਦੇ ਨਾਲ ਸਲਵਾਰ ਆ ਕਾਟਨ ਦੀ, ਸਲਵਾਰ ਤੇ ਆਪਾਂ ਕੁਛ ਨਹੀਂ ਲਾਇਆ, ਸਿੰਪਲ ਹੀ ਰੱਖੀ ਆ। ਅਗਲਾ ਸੂਟ ਫੇਰ ਆਪਣਾ ਉਸੇ ਨਾਲ ਦਾ, ਪਹਿਲਾਂ ਇਹਦੇ ਨਾਲ ਦਾ ਇੱਕ ਗਿਆ ਜਿਹੜਾ ਆਪਾਂ ਤੁਹਾਨੂੰ ਦਿਖਾਇਆ। ਇਹਦੇ ਤੇ ਵੀ ਇਸ ਤਰ੍ਹਾਂ ਗਲਾ ਬਣਾਇਆ ਹੋਇਆ ਤੇ ਇਸ ਤਰ੍ਹਾਂ ਕਲੀਆਂ ਪਾਈਆਂ, ਬਾਹਾਂ ਤੇ ਵੀ ਸਿੰਪਲ ਲੈਸ ਦਿੱਤੀ ਹੈ। ਇਹ ਕੱਟ ਵਾਲੀ ਲੈਸ ਆ, ਕਟਾਵਾਂ ਵਾਲੀ। ਤੇ ਘੇਰੇ ਤੇ ਵੀ ਆਪਾਂ ਇਸ ਤਰ੍ਹਾਂ ਫੋਰ ਸਾਈਡ ਲੈਸ ਲਾਈ ਆ, ਦੇਖ ਸਕਦੇ ਹੋ ਤੁਸੀਂ। ਤੇ ਤੁਸੀਂ ਵੀ ਇਸ ਤਰ੍ਹਾਂ ਘਰ ਦੇ ਵਿੱਚ ਸਿੰਪਲ ਸੂਟ ਲੈਸ ਵਗੈਰਾ ਲਾ ਕੇ ਤਿਆਰ ਕਰ ਸਕਦੇ ਹੋ। ਤੇ ਇਹਦੇ ਨਾਲ ਸਲਵਾਰ ਆਪਾਂ ਸਿੰਪਲ ਰੱਖੀ ਹੈ, ਸਲਵਾਰ ਤੇ ਕੁਛ ਵੀ ਨਹੀਂ ਕੀਤਾ, ਮੈਚਿੰਗ ਸੂਟ ਸੀ ਆਪਣਾ। ਦੇਖ ਕੇ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ।
ਅਗਲਾ ਸੂਟ ਆਪਣਾ ਆਹ ਵਾਲਾ ਰੈੱਡ ਮੈਚਿੰਗ ਸੂਟ ਹੈ ਇਹ ਵਾਲਾ। ਇਸ ਤਰ੍ਹਾਂ ਆਪਾਂ ਇਹਦਾ ਗਲਾ ਡਿਜ਼ਾਈਨ ਕੀਤਾ, ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਗਲਾ ਡਿਜ਼ਾਈਨ ਕੀਤਾ, ਵਾਈਟ ਕਲਰ ਦੀ ਲੈਸ ਲਾਈ ਹੈ ਸਲਵਾਰ ਨਾਲ ਦੀ, ਗਲੇ ਦੇ ਵਿੱਚ ਵਾਈਟ ਬਟਨ ਲਾਤੇ ਤੇ ਬਾਹਾਂ ਤੇ ਵੀ ਆਪਾਂ ਇਸ ਤਰ੍ਹਾਂ ਪੱਟੀ ਲਾ ਕੇ ਡਿਜ਼ਾਈਨ ਕੀਤਾ। ਇਸੇ ਤਰ੍ਹਾਂ ਹੀ ਦੇਖ ਸਕਦੇ ਹੋ, ਘੇਰੇ ਦੇ ਉੱਤੇ ਪੱਟੀ ਲਾਈ ਹੈ। ਤੇ ਇਹਦੇ ਨਾਲ ਨਾ ਆਪਣੀ ਆਹ ਵਾਲੀ ਚਿਕਨ ਦੀ ਸਲਵਾਰ ਆ, ਚਿਕਨ ਦੇ ਵਰਕ ਵਾਲੀ ਸਲਵਾਰ ਆ, ਮੈਚਿੰਗ ਸੂਟ ਆ ਤੇ ਬਹੁਤ ਹੀ ਘੱਟ ਖਰਚ ਵਿੱਚ ਆਪਣੇ ਸੂਟ ਤਿਆਰ ਹੋਏ ਆ ਸਾਰੇ। ਤੇ ਦੇਖ ਕੇ ਦੱਸਿਓ ਤੁਹਾਨੂੰ ਕਿੱਦਾਂ ਦੇ ਲੱਗੇ ਮੇਰੇ ਸੂਟ। ਆ ਦੇਖੋ ਜੀ, ਸਾਰੇ ਸੂਟਾਂ ਦੇ ਆਪਾਂ ਗਲੇ ਵਗੈਰਾ ਇਸ ਤਰ੍ਹਾਂ ਸੈੱਟ ਕਰਕੇ ਰੱਖਤੇ। ਹੁਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ। ਮੇਰੇ ਇਸ ਕਲ ਇਸ ਸੂਟ ਦਾ ਤਾਂ ਵਾਲਾ ਗਲਾ ਬਣਿਆ ਹੋਇਆ, ਇਹਦਾ ਵੇਤਾਂ ਦਾ, ਇਹਦੇ ਤੇ ਬਲੂ ਕਲਰ ਵਾਲੇ ਤੇ ਪੈਚ ਲਗਾਇਆ ਸਲਵਾਰ ਨਾਲ ਦਾ, ਤੇ ਇਹਦਾ ਵਾਲਾ ਗਲਾ ਬਣਿਆ ਹੋਇਆ। ਤੇ ਇਸ ਸੂਟ ਦਾ ਆਹ ਵਾਲਾ ਗਲਾ ਬਣਿਆ ਹੋਇਆ, ਮੈਚਿੰਗ ਸੂਟ ਸੀ ਆਪਣਾ, ਇਸ ਕਲਰ ਦੀ ਸਲਵਾਰ ਆ ਇਹਦੇ ਨਾਲ। ਤੇ ਆਹ ਆਪਣਾ ਆਲ ਓਵਰ ਸੂਟ ਸੀ। ਕਲੀਆਂ ਆਪਾਂ ਤਿੰਨ ਤਿੰਨ ਚਾਰ ਸੂਟਾਂ ਦੇ ਵਿੱਚ ਕਲੀਆਂ ਪਾਈਆਂ ਹੋਈਆਂ, ਦੇਖ ਸਕਦੇ ਹੋ ਤੁਸੀਂ ਵੀ ਕਿਸ ਤਰ੍ਹਾਂ ਦੇ ਆਪਣੇ ਸੂਟ ਆ। ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇੱਕ ਚੈਨਲ ਆਪਣਾ ਹੋਰ ਆ, ਜਸਪ੍ਰੀਤ ਮਲਟੀ ਕੁਕਿੰਗ ਚੈਨਲ, ਉਹਨੂੰ ਵੀ ਤੁਸੀਂ ਇਸੇ ਤਰ੍ਹਾਂ ਹੀ ਸਪੋਰਟ ਕਰੋ ਜੀ। ਮੇਰੇ ਸੂਟ ਤੁਹਾਨੂੰ ਡਿਜ਼ਾਈਨ ਕੀਤੇ ਹੋਏ ਚੰਗੇ ਲੱਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ।